Wishav Warta ਦੇਖ ਰਹੇ ਦਰਸ਼ਕਾਂ ਦਾ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਤੀਰਥ ਯਾਤਰਾ ਯੋਜਨਾ ਦੇ ਤਹਿਤ ਪਵਿੱਤਰ ਸ਼ਹਿਰ ਅੰਮ੍ਰਿਤਸਰ ਤੋਂ ਧਾਰਮਿਕ ਸਥਾਨਾਂ ਦੇ ਲਈ ਦਰਸ਼ਨਾਂ ਦੇ ਲਈ ਸ਼ਰਧਾਲੂਆਂ ਨੂੰ ਲੈ ਕੇ ਜਾਣ ਵਾਲੀ ਬੱਸ ਦੇ ਪਹਿਲੇ ਬੈਚ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਹੈ। ਸ਼ਰਧਾਲੂਆਂ ਦੇ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਹੈ ਕਿ ਇਹ ਯਾਤਰਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਉਹਨਾਂ ਇਹ ਵੀ ਕਿਹਾ ਕਿ ਇਹ ਯੋਜਨਾ ਉਨੱਤੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਪਿੰਡ ਬਰੜਵਾਲ ਤੋਂ ਸ਼ੁਰੂ ਕੀਤੀ ਗਈ ਸੀ ਤੇ ਇਹਨਾਂ ਸ਼ਰਧਾਲੂਆਂ ਦੀ ਚੋਣ ਪਾਰਦਰਸ਼ੀ ਤਰੀਕੇ ਦੇ ਨਾਲ ਡਰਾਅ ਦੇ ਰਾਹੀਂ ਕੀਤੀ ਗਈ ਹੈ। ਮੁੱਖ ਮੰਤਰੀ ਨੇ ਕਿਹਾ ਕਿ Punjab ਸਰਕਾਰ ਦੇ ਵੱਲੋਂ ਪਵਿੱਤਰ ਸਥਾਨਾਂ ਦੀ ਯਾਤਰਾ ਦੀ ਸਹੂਲਤ ਦੇ ਕੇ ਪੰਜਾਬੀਆਂ ਦੇ ਵਿੱਚ ਸਮਾਜਿਕ ਅਤੇ ਧਾਰਮਿਕ ਸਦਭਾਵਨਾ ਨੂੰ ਮਜ਼ਬੂਤ ਕਰਨ ਦੇ ਲਈ ਇਹ ਨਿਮਰ ਪਹਿਲ ਕੀਤੀ ਗਈ ਹੈ।
ਬਹੁਤ ਸਾਰੇ ਸ਼ਰਧਾਲੂਆਂ ਦੇ ਜਿਹੜੇ ਡਰਾਅ ਕੱਢ ਕੇ ਉਹਨਾਂ ਦੇ ਨਾਮ ਜਿਹੜੇ ਜਨਤਾ ਦੇ ਸਾਹਮਣੇ ਪੇਸ਼ ਕੀਤੇ ਸੀਗੇ, ਤੇ ਅੱਜ ਉਹ ਸੁਭਾਗੀ ਘੜੀ ਇੱਥੇ ਆਈ ਹੈ ਕਿ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਜਲਿਆਂਵਾਲਾ ਬਾਗ, ਦੁਰਗਿਆਣਾ ਮੰਦਿਰ, ਰਾਮ ਤੀਰਥ, ਹੋਰ ਜਿੰਨੇ ਵੀ ਧਾਰਮਿਕ ਇਤਿਹਾਸਕ ਸਥਾਨ ਨੇ ਉਹ ਅੰਮ੍ਰਿਤਸਰ ਸਾਹਿਬ ਦੇ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅੱਜ ਤਿੰਨ ਬੱਸਾਂ ਇੱਥੋਂ ਇਸ ਪਿੰਡ ਚੋਂ ਜਾ ਰਹੀਆਂ ਨੇ। ਹਰ ਬੱਸ ਦੇ ਵਿੱਚ ਚਾਲੀ ਚਾਲੀ ਜਿਹੜੇ ਨੇ ਸ਼ਰਧਾਲੂ ਨੇ। ਮੈਡੀਕਲ ਨਾਲ ਰਿਲੇਟਡ ਇੱਕ ਡਾਕਟਰ ਤੇ ਮੈਡੀਕਲ ਦੀ ਸਹੂਲਤ ਵੀ ਹੈ, ਕੋਈ ਰੱਬ ਨਾ ਕਰੇ, ਪ੍ਰਮਾਤਮਾ ਨਾ ਕਰੇ, ਕੋਈ ਐਮਰਜੈਂਸੀ ਹੁੰਦੀ ਹੈ ਤੇ ਉਹਨਾਂ ਦੇ ਕੰਟੈਕਟ ਨੰਬਰ ਸਾਰਿਆਂ ਦੇ ਉਹ ਇੱਕ ਬੰਦੇ ਕੋਲੇ ਨੇ, ਉਹਨਾਂ ਕੋਲੇ ਸਾਰਿਆਂ ਦਾ ਉਸ ਉਸ ਬੰਦੇ ਦਾ ਜਿਹੜਾ ਕੰਟੈਕਟ ਨੰਬਰ ਹੈ, ਤਾਂ ਕਿ ਕੋਈ ਉੱਥੇ ਕਈ ਵਾਰੀ ਇੱਧਰ ਉੱਧਰ ਹੋ ਜਾਂਦਾ ਕੋਈ, ਤਾਂ ਕੋਈ ਉਹਨਾਂ ਨੂੰ ਦਿੱਕਤ ਨਾ ਆਵੇ। ਤੇ ਦੋ ਰਾਤਾਂ ਤਿੰਨ ਦਿਨ ਦਾ ਇਹ ਪ੍ਰੋਗਰਾਮ ਹੈ ਤੇ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸੁਭਾਗਾ ਸਮਝਦਾ ਕਿ ਹਲਕਾ ਧੂਰੀ ਤੋਂ ਇਹ ਸ਼ੁਰੂਆਤ ਹੋਈ ਹੈ ਔਰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਵਾਲੇ ਦਿਨ ਚੱਲ ਰਹੇ ਨੇ ਤੇ ਸੁੱਖ ਸ਼ਾਂਤੀ ਦੀ ਅਰਦਾਸ ਕਰਕੇ ਲੋਕਾਂ ਨੇ ਆਉਣਾ। ਬਹੁਤ ਸਾਰੇ ਮੈਨੂੰ ਬੱਸ ਬੱਸ ਦੇ ਵਿੱਚ ਮਿਲੇ ਲੋਕ ਤੇ ਪਹਿਲੀ ਵਾਰ ਜਾ ਰਹੇ ਜ਼ਿੰਦਗੀ 'ਚ, ਤੇ ਮਾਤਾ ਜੀ ਕਹਿੰਦੇ ਭਾਈ ਕੰਮ ਤਾਂ ਨਾਲ ਹੀ ਜਾਣਗੇ, ਤਾਂ ਸਰੀਰ ਦੇ ਤਾਂ ਮੁੱਕਣੇ ਨਹੀਂ। ਤੇ ਅਸੀਂ ਪਹਿਲੀ ਵਾਰ ਯਾਤਰਾ ਤੇ ਜਾ ਰਹੇ ਹਾਂ ਤੇ ਮੈਨੂੰ ਬਸ ਇਸ ਗੱਲ ਦਾ ਸਕੂਨ ਹੈ ਕਿ ਬਜ਼ੁਰਗਾਂ ਦਾ ਆਸ਼ੀਰਵਾਦ ਜਿਹੜਾ ਉਹ ਲੈਣ ਦਾ ਸੁਭਾਗ ਪ੍ਰਾਪਤ ਹੋਇਆ। ਤੇ ਜਿਹੜੇ ਉਧਰ ਦੇ ਨੇ ਜਿਵੇਂ ਤਰਨ ਤਾਰਨ ਜਾਂ ਫਿਰ ਅੰਮ੍ਰਿਤਸਰ ਸਾਹਿਬ ਜਾਂ ਫਿਰ ਗੁਰਦਾਸਪੁਰ, ਜੰਡਿਆਲਾ ਗੁਰੂ, ਪੱਟੀ, ਉਹਨਾਂ ਨੂੰ, ਕਿਉਂਕਿ ਉਹ ਉਹ ਜਾਂਦੇ ਰਹਿੰਦੇ, ਨੇੜੇ ਆ, ਮੱਥਾ ਟੇਕਦੇ ਰਹਿੰਦੇ ਆ, ਨਤਮਸਤਕ ਹੁੰਦੇ ਰਹਿੰਦੇ ਆ, ਉਹਨਾਂ ਵਾਸਤੇ ਇੱਧਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਂ ਫਤਿਹਗੜ੍ਹ ਸਾਹਿਬ ਜਾਂ ਦਮ ਦਮਦਮਾ ਸਾਹਿਬ, ਹੁਣ ਉਧਰ ਵਾਸਤੇ ਬੱਸਾਂ ਸਟੇਟ ਦੇ ਵਿੱਚ ਜਿਹੜੇ ਧਾਰਮਿਕ ਸਥਾਨ ਨੇ ਉੱਥੇ ਲੈ ਕੇ ਜਾਵਾਂਗੇ। ਤੇ ਇਹਨੂੰ ਫਿਰ ਹੌਲੀ ਹੌਲੀ ਅਸੀਂ ਐਕਸਪੈਂਡ ਕਰਦੇ ਜਾਵਾਂਗੇ ਕਿ ਅਜਮੇਰ ਵਾਸਤੇ, ਅਜਮੇਰ ਸ਼ਰੀਫ ਵਾਸਤੇ ਵੀ ਟ੍ਰੇਨ, ਕਿਉਂਕਿ ਉੱਥੇ ਟ੍ਰੇਨ ਦਾ ਪ੍ਰਬੰਧ ਕਰਨਾ ਪੈਣਾ, ਜਾਂ ਫਿਰ ਪਟਨਾ ਸਾਹਿਬ ਤੇ ਤਖਤ ਸ੍ਰੀ ਹਜੂਰ ਸਾਹਿਬ ਇੱਥੇ ਦਾ, ਜਾਂ ਵਾਰਾਣਸੀ, ਖਾਟੂ ਸ਼ਾਮ, ਜਿਨ ਜਿੱਥੇ ਵੀ ਸ਼ਰਧਾਲੂ ਜਿਹੜੇ ਉਹ ਕਹਿਣਗੇ ਉਹਨਾਂ ਨੂੰ ਅਸੀਂ ਭੇਜਦੇ ਰਹਾਂਗੇ। ਸਾਢੇ ਤਿੰਨ ਸੌ ਸਾਲਾ ਬਹੁਤ ਬਹੁਤ ਵਧੀਆ ਸਮਾਗਮ ਚੱਲ ਰਹੇ ਨੇ ਹਰ ਇੱਕ ਸ਼ਹਿਰ ਦੇ ਵਿੱਚ। ਕੱਲ੍ਹ ਰਾਤ ਬਟਾਲੇ ਦੇ ਵਿੱਚ ਸੀਗਾ ਤੇ ਗੁਰੂ ਸਾਹਿਬ ਦੀ ਸਾਰੀ ਹਿਸਟਰੀ, ਗੁਰੂ ਸਾਹਿਬ ਦਾ ਸਾਰਾ ਵਿਰਸਾ ਜਿਹੜਾ ਉਹ ਆਉਣ ਵਾਲੀ ਪੀੜ੍ਹੀ ਨੂੰ ਦੱਸਿਆ ਜਾ ਰਿਹਾ, ਤਾਂ ਕਿ ਇਸ ਤਰ੍ਹਾਂ ਦੀਆਂ ਲਾਸਾਨੀ ਕੁਰਬਾਨੀਆਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਹੋਰਾਂ ਦੀਆਂ ਕੁਰਬਾਨੀਆਂ, ਸਾਢੇ ਤਿੰਨ ਸੌ ਸਾਲਾ ਉਹਨਾਂ ਦਾ ਪੁਰਬ ਮਨਾ ਰਹੇ ਹਾਂ ਤੇ ਅਨੰਦਪੁਰ ਸਾਹਿਬ ਦੇ ਵਿੱਚ ਬੜੇ ਵੱਡੇ ਪੱਧਰ ਤੇ ਕਰਾਂਗੇ। ਚੌਵੀ ਤਰੀਕ ਨੂੰ ਵਿਸ਼ੇਸ਼ ਸੈਸ਼ਨ ਜਿਹੜਾ ਵਿਧਾਨ ਸਭਾ ਦਾ ਉਹ ਅਨੰਦਪੁਰ ਸਾਹਿਬ ਹੋਊਗਾ।
Punjab ਯੂਨੀਵਰਸਿਟੀ ਦੇ ਵਿੱਚ ਸੀਨੇਟ ਤੇ ਸਿੰਡੀਕੇਟ ਦੇ ਮੁੱਦੇ ਤੇ Punjab ਯੂਨੀਵਰਸਿਟੀ ਦੀਆਂ ਵਿਦਿਆਰਥੀ ਜਥੇਬੰਦੀਆਂ ਲਗਾਤਾਰ ਸੰਘਰਸ਼ ਕਰ ਰਹੀਆਂ ਨੇ। ਸੰਘਰਸ਼ ਦੇ ਦੌਰਾਨ ਅੱਜ ਕਈ ਸਿਆਸੀ ਆਗੂਆਂ ਦੇ ਵੱਲੋਂ ਵਿਦਿਆਰਥੀਆਂ ਦੇ ਇਸ ਧਰਨੇ ਦੇ ਵਿੱਚ ਸ਼ਿਰਕਤ ਕੀਤੀ ਗਈ। ਕਾਂਗਰਸ ਦੇ ਵੱਡੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਅਤੇ ਰਾਣਾ ਗੁਰਜੀਤ ਇਸ ਮੌਕੇ ਪਹੁੰਚੇ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਉਸ ਇਸੇ ਯੂਨੀਵਰਸਿਟੀ ਦੇ ਉਹ ਵਿਦਿਆਰਥੀ ਵੀ ਰਹੇ ਨੇ, ਇਸੇ ਕਰਕੇ ਉਹ ਵਿਦਿਆਰਥੀਆਂ ਨੂੰ ਸਪੋਰਟ ਕਰਨ ਦੇ ਲਈ, ਵਿਦਿਆਰਥੀਆਂ ਦਾ ਹੌਸਲਾ ਵਧਾਉਣ ਦੇ ਲਈ ਪਹੁੰਚੇ ਨੇ। ਇਸ ਮੌਕੇ ਉਹਨਾਂ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਸਿਆਸੀ ਨਿਸ਼ਾਨੇ ਵੀ ਸੇਧੇ। ਇਸ ਤੋਂ ਇਲਾਵਾ ਰਾਣਾ ਗੁਰਜੀਤ ਨੇ ਵੀ ਕੇਂਦਰ ਸਰਕਾਰ ਦੇ ਉੱਤੇ Punjab ਵਿਰੋਧੀ ਹੋਣ ਦੇ ਇਲਜ਼ਾਮ ਲਗਾਏ ਤੇ ਰਾਣਾ ਗੁਰਜੀਤ ਨੇ ਕਿਹਾ ਕਿ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਇਕਮੁੱਠ ਹੋ ਕੇ Punjab ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਹੈ।
ਇੱਕ ਮੀਟਿੰਗ ਦੌਰਾਨ ਵਾਈਸ ਚਾਂਸਲਰ ਸਾਹਿਬ ਥੱਲੇ ਬੈਠੇ ਨੇ, ਇਹਨਾਂ ਦੇ ਆਰਐਸਐਸ ਦੇ ਮੁਖੀ ਸਟੇਜ ਤੇ ਬੈਠੇ ਨੇ, ਥੱਲੇ ਬੈਠੇ ਉਹਨਾਂ ਨੂੰ ਰਿਪੋਰਟ ਪੇਸ਼ ਕਰ ਰਹੇ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਜਾਂ ਜੋ ਵੀ ਰਿਪੋਰਟ ਉੱਥੇ ਹੈ ਸੀ। ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਵੀ Punjab ਦੇ ਵਿੱਚ ਇਨਡਾਇਰੈਕਟ ਤੌਰ ਤੇ ਸੈਂਟਰਲ ਗਵਰਨਮੈਂਟ ਨੇ ਆਪਣੇ ਵਾਈਸ ਚਾਂਸਲਰ ਲਵਾਉਣੇ ਸ਼ੁਰੂ ਕਰ ਦਿੱਤੇ। ਇਹ ਆਂਦੇ ਟਾਈਮ ਦੇ ਵਿੱਚ ਇਹ ਚਾਹੁੰਦੇ ਸੀ ਕਿ ਸੈਨੇਟ ਦੇ ਵਿੱਚ ਸਾਡਾ ਕਬਜ਼ਾ ਹੋਏ, ਇਹਨਾਂ ਦੀ ਵਿਚਾਰਧਾਰਾ ਦੇ ਕੰਪਲੀਟ ਲੋਕ ਆ ਸਕਣ, ਫਿਰ ਆਹਿਸਤਾ ਆਹਿਸਤਾ ਇਹ ਸਿਲੇਬਸ ਬਦਲ, ਜਿਹੜਾ ਸਾਡਾ ਇਤਿਹਾਸ ਹੈ ਉਹ ਆਹਿਸਤਾ ਆਹਿਸਤਾ ਬਦਲਿਆ ਜਾਏ, ਉਹਨੂੰ ਰੀਰਾਈਟ ਕੀਤਾ ਜਾਏ। ਨੌਜਵਾਨ ਬੱਚੇ ਤੇ ਜੋ ਕੁਝ ਪੜ੍ਹਨਗੇ ਉਹੀ ਉਹਨਾਂ ਤੇ ਅਸਰ ਹੋਏਗਾ। ਸੋ Punjab ਤੇ ਜਿਹੜਾ ਕਬਜ਼ਾ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਹੈ, ਮੈਨੂੰ ਪੂਰਨ ਫੇਥ ਹੈ ਸਾਰਾ Punjab ਇਕੱਠਾ ਹੋਏਗਾ, ਇਹਨਾਂ ਦਾ ਇਹ ਏਜੰਡਾ ਕਾਮਯਾਬ ਨਹੀਂ ਅਸੀਂ। ਤੋ ਅਸੀਂ ਸਟੂਡੈਂਟਸ ਦੇ ਨਾਲ, ਤੇ ਮੈਂ ਅੱਜ ਡਿਮਾਂਡ ਵੀ ਕਰੂੰਗਾ ਗਵਰਨਮੈਂਟ ਆਫ ਇੰਡੀਆ ਤੋਂ, ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਤੋਂ, ਗਵਰਨਰ ਆਫ Punjab ਤੋਂ। ਇੱਕ ਤੇ ਕੱਲ ਜਿਹੜਾ ਸਾਡੇ ਨੌਜਵਾਨ ਸਟੂਡੈਂਟਸ ਨੇ ਇੱਥੇ ਇੱਕ ਧਰਨਾ ਰੱਖਿਆ, ਪੀਸਫੁਲ ਪ੍ਰੋਟੈਸਟ ਰੱਖਿਆ, ਉਹਦੇ ਵਿੱਚ ਜਿੰਨੇ ਵੀ ਲੀਡਰਸ ਜਾਂ ਸੋਸ਼ਲ ਐਕਟਿਵਿਸਟ ਹੈ ਨੇ, ਆਉਣਾ ਚਾਹੁੰਦੇ ਨੇ, ਕੋਈ ਆਰਟਿਸਟ ਆਉਣਾ ਚਾਹੁੰਦੇ ਨੇ, ਕੋਈ ਸਧਾਰਨ ਸਾਡੇ ਪੰਜਾਬੀ ਮੇਰੇ ਭਰਾ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕਿਰਪਾ ਕਰਕੇ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਨ ਦਿੱਤਾ ਜਾਏ, ਕਿਸੇ ਨਾਲ ਧੱਕਾ ਨਾ ਕੀਤਾ ਜਾਏ। ਉਹਨਾਂ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ ਹੰਡਰਡ ਪਰਸੈਂਟ ਅਸੀਂ ਪੀਸਫੁਲ ਹਾਂ, ਅੰਡਰ ਨੋ ਸਰਕਮਸਟੈਂਸਸ ਅਸੀਂ ਕੋਈ ਇਹੋ ਜਿਹਾ ਮੀਨਸ ਅਪਣਾਉਣਾ ਚਾਹੁੰਦੇ ਹਾਂ ਜਿਹੜਾ ਕਾਨੂੰਨ ਨੂੰ ਅਸੀਂ ਆਪਣੇ ਹੱਥਾਂ 'ਚ ਲੈਣਾ ਚਾਹੁੰਦੇ ਹਾਂ। ਸੋ ਇਹੋ ਜਿਹੀ ਖੇਡ ਨਾ ਖੇਡੋ ਕਿ ਸਟੂਡੈਂਟਸ ਦੇ ਸੈਂਟੀਮੈਂਟਸ ਤੇ ਖੇਡਦੇ ਹੋਏ ਲੋਕਾਂ ਨੂੰ ਅਲਾਉ ਨਾ ਕੀਤਾ ਜਾਏ। ਮੈਂ ਇਹਦੇ ਬਾਰੇ ਯੂਟੀ ਦੀ ਐਡਮਿਨਿਸਟ੍ਰੇਸ਼ਨ ਤੇ ਗਵਰਨਰ Punjab ਨਾਲ ਵੀ ਗੱਲ ਕਰਾਂਗਾ, ਉਹਨਾਂ ਨੂੰ ਰਿਕੁਐਸਟ ਕਰਾਂਗਾ ਇਹੋ ਜਿਹਾ ਮਾਹੌਲ ਨਾ ਬਣਾਓ ਜਿਹਦੇ ਨਾਲ ਅਨਰੈਸਟ ਸਾਰੇ Punjab 'ਚ ਫੈਲੇ। ਇਹ ਪਹਿਲੇ ਵੀ ਪਾਸਟ ਹਿਸਟਰੀ ਦੇ ਵਿੱਚ ਇਸ ਕਿਸਮ ਦਾ ਕੰਮ ਹੋ ਚੁੱਕਿਆ ਕਿ ਜਦੋਂ ਅਸੀਂ ਸਟੂਡੈਂਟਸ ਨਾਲ ਧੱਕਾ ਕੀਤਾ। ਮੈਨੂੰ ਯਾਦ ਹੈ ਕਈ ਸਾਲ ਪਹਿਲੇ ਮੋਗਾ ਦੇ ਵਿੱਚ ਇੱਕ ਮੂਵਮੈਂਟ ਹੋਈ ਸੀ, ਅੱਜ ਤੋਂ ਪੰਜਾਹ ਸਾਲ ਪਹਿਲੇ, ਜਿਹੜੀ ਬਹੁਤ ਭਾਰੀ ਅਨਰੈਸਟ ਦੇ ਵਿੱਚ।
Punjab ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਨੇ ਧਰਨਾ ਰੱਖਿਆ ਔਰ ਮੈਂ ਸਮਝਦਾ ਕਿ ਟੈਸਟ ਕਰਦੀ ਹੈ ਭਾਰਤ ਸਰਕਾਰ। ਗਵਰਨਮੈਂਟ ਆਫ ਇੰਡੀਆ ਸੈਨੇਟ ਦੇ ਮੈਂਬਰ ਇਕਾਨਵੇਂ ਤੋਂ ਇਕੱਤੀ ਕਰ ਦਿੱਤੇ। ਜਦੋਂ ਵੇਖਿਆ ਕਿ ਲੋਕ ਬਰਦਾਸ਼ਤ ਨਹੀਂ ਕਰਨਗੇ, ਬੜੀ ਵੱਡੀ ਐਜੀਟੇਸ਼ਨ ਹੋ ਜਾਏਗੀ, ਤੇ ਉਹਨੂੰ ਫਿਰ ਵਾਪਸ ਲੈ ਲਿਆ। ਮੈਨੂੰ ਇਹ ਨਹੀਂ ਸਮਝ ਆਈ ਇਹਨੂੰ ਕਰਨ ਦੀ ਲੋੜ ਕੀ ਪਈ ਸੀ। ਤੇ ਰਹੀ ਗੱਲ Punjab ਦੀ, ਇਹ Punjab ਦੀ ਪ੍ਰਾਪਰਟੀ ਹੈ। ਸਾਡਾ ਹੱਕ ਡਿਲੂਟ ਕਰਨਾ ਚਾਹੁੰਦੇ ਆ, ਚਾਹੇ ਉਹ ਡੈਮਾਂ ਦੇ ਉੱਤੇ ਸੈਂਟਰਲ ਫੋਰਸਸ ਦੀ ਗੱਲ ਕਰ ਲਓ, ਚਾਹੇ ਆਹ ਹੜ੍ਹਾਂ ਦੀ ਗੱਲ ਕਰ ਲਓ। ਜੇ ਹੜ੍ਹ ਆਏ ਤਾਂ ਹੜ੍ਹ ਮੈਨ ਮੇਡ ਸੀਗੇ। ਚਲੋ ਉਸ ਇਸ਼ੂ ਤੇ ਮੈਂ ਬੜਾ ਲੰਬਾ ਨਹੀਂ ਬੋਲਣਾ ਚਾਹੁੰਦਾ। ਅੱਜ ਸਟੂਡੈਂਟਸ ਦੇ ਸਮਰਥਨ ਦੇ ਵਿੱਚ ਮੈਂ ਕੀ ਯਾਰ, ਮੇਰੇ ਤੋਂ ਵੱਡੇ ਵੱਡੇ ਬੰਦੇ ਆ, ਪਵਨ ਬੰਸਲ ਜੀ ਬੈਠੇ ਆ, ਐਮਪੀ ਸਾਹਿਬ ਵੀ ਆਏ ਆ, ਬੜੇ ਬੜੇ ਸਾਰਿਆਂ ਦਾ, ਸਾਰੀਆਂ ਪਾਰਟੀਆਂ ਦੇ ਲੋਕ ਆ ਰਹੇ ਆ ਔਰ ਇਕੱਠੇ ਸਾਨੂੰ ਇਸ ਮੁੱਦੇ ਤੇ ਹੋਣਾ ਚਾਹੀਦਾ। ਆਪਣੇ ਰਾਈਟਸ Punjab ਦੇ ਛੱਡਣੇ ਨਹੀਂ ਚਾਹੀਦੇ। ਔਰ ਡਿਲੂਸ਼ਨ ਐਜੂਕੇਸ਼ਨ ਇੰਸਟੀਚਿਊਟ ਜੇ ਪੀਯੂ Punjab ਯੂਨੀਵਰਸਿਟੀ, ਇਹਨਾਂ ਨੇ ਬੜੇ ਵੱਡੇ ਵੱਡੇ ਇਨਸਾਨ ਪੈਦਾ ਕੀਤੇ। ਇੱਕੋ ਦਾ ਨਾਮ ਲੈ ਦੇਣਾ, ਡਾਕਟਰ ਮਨਮੋਹਨ ਸਿੰਘ ਜੀ, ਉਹ ਸਾਰੇ ਹੀ ਆ ਗਏ। ਔਰ ਇਹ ਡਾਇਲਿਊਟ ਕਰਨ ਦਾ ਮਤਲਬ ਹੈ ਕਿ ਵੀ ਸਾਡੇ ਹੱਕ ਕੱਲ੍ਹ ਨੂੰ ਕਹਿਣਗੇ ਕਿ ਵੀ ਹੋਰ ਅੱਗੇ ਤੋਂ ਅੱਗੇ ਚੱਲਦਾ ਰਹਿਣਾ ਇਹਨਾਂ ਦਾ ਕੰਮ। ਤੋ ਇਹ ਇਸ ਗੱਲ ਦੀ ਨਿੰਦਾ ਕਰਦੇ ਆ। ਔਰ ਜਿਹੜੀ ਦਸ ਤਰੀਕ ਦੀ ਕਾਲ ਇਹਨਾਂ ਨੇ ਰੱਖੀ ਆ, ਮੈਂ ਐਡਮਿਨਿਸਟ੍ਰੇਸ਼ਨ ਨੂੰ, ਗਵਰਨਮੈਂਟ ਆਫ ਇੰਡੀਆ ਨੂੰ ਔਰ Punjab government ਨੂੰ ਇਹ ਕਹਾਂਗਾ ਕਿ ਦੇਖੋ, ਪੀਸਫੁਲੀ ਜੇ ਸਟੂਡੈਂਟ ਆਪਣੇ ਹੱਕ, ਆਪਣੇ ਹੱਕ ਨਹੀਂ, ਉਹ Punjab ਦੇ ਹੱਕ ਮੰਗ ਰਹੇ ਆ, ਕਿਉਂਕਿ ਅੱਜ ਅਗਰ ਪੀਯੂ ਨੂੰ ਬਾਕੀ ਦੀਆਂ ਯੂਨੀਵਰਸਿਟੀਆਂ ਨਾਲ ਕੰਪੇਅਰ ਕਰੀਏ ਤਾਂ there is no comparison. ਔਰ ਸਟੂਡੈਂਟ ਜਿਹੜੇ ਇੱਥੇ ਪੜ੍ਹ ਕੇ ਅਫਸਰ ਬਣੇ ਆ, ਇੱਥੇ ਪੜ੍ਹ ਕੇ ਬਾਹਰ ਵੀ ਗਏ ਆ, ਬਹੁਤ ਤਰੱਕੀਆਂ ਕੀਤੀਆਂ ਔਰ ਉਹਨਾਂ ਸਾਰਿਆਂ ਨੂੰ ਉਨੀ ਹੀ ਪੀੜਾ ਜਿੰਨੇ ਅੱਜ ਸਟੂਡੈਂਟਸ ਜਿਹੜੇ ਆ ਨਾ, ਜਿਹੜੇ ਪਾਸ ਆਊਟ ਐਲੂਮਨੀ, ਉਹਨਾਂ ਨੂੰ ਵੀ ਉਨੀ ਪੀੜਾ ਜ਼ਮੀਨਾਂ ਨੂੰ, Punjab ਨੂੰ। ਦੇਖੋ, ਕਿਸਾਨ ਜਥੇਬੰਦੀ ਵੀ ਆਈ ਹੈ।
ਕਾਂਗਰਸ ਦੇ ਸੀਨੀਅਰ ਆਗੂ ਪਵਨ ਕੁਮਾਰ ਬੰਸਲ ਵੀ ਵਿਦਿਆਰਥੀਆਂ ਦਾ ਸਾਥ ਦੇਣ, ਵਿਦਿਆਰਥੀਆਂ ਦਾ ਹੌਸਲਾ ਵਧਾਉਣ ਦੇ ਲਈ ਧਰਨੇ ਦੇ ਵਿੱਚ ਪਹੁੰਚੇ। ਪਵਨ ਬੰਸਲ ਨੇ ਕਿਹਾ ਕਿ ਲੰਮੇ ਸਮੇਂ ਤੋਂ ਕੇਂਦਰ ਸਰਕਾਰ Punjab ਯੂਨੀਵਰਸਿਟੀ ਚੰਡੀਗੜ੍ਹ ਨੂੰ ਕੇਂਦਰ ਦੇ ਅਧੀਨ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਉਹਨਾਂ ਕਿਹਾ ਕਿ ਵਿਦਿਆਰਥੀਆਂ ਨੇ ਯੂਨੀਵਰਸਿਟੀ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਰੱਦ ਕਰਵਾਇਆ, ਜਿਸ ਦੇ ਵਿੱਚ ਉਹਨਾਂ ਨੂੰ ਸਿਆਸੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਤੋਂ ਰੋਕਿਆ ਜਾ ਰਿਹਾ ਸੀ। ਇਸ ਦੇ ਨਾਲ ਹੀ ਪਵਨ ਕੁਮਾਰ ਬੰਸਲ ਨੇ ਕਿਹਾ ਕਿ ਇਸ ਮੁੱਦੇ ਤੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਕਮੁੱਠ ਹੋ ਕੇ ਕੇਂਦਰ ਦੇ ਖਿਲਾਫ Punjab ਦੇ ਹੱਕਾਂ ਦੀ ਲੜਾਈ ਲੜਨੀ ਚਾਹੀਦੀ ਹੈ। ਤੇ ਨਾਲ ਦੀ ਨਾਲ ਇਸ ਮੌਕੇ ਦਲਵੀਰ ਸਿੰਘ ਗੋਲਡੀ ਵੀ ਪਹੁੰਚੇ। ਦਲਵੀਰ ਸਿੰਘ ਗੋਲਡੀ ਨੇ ਕਿਹਾ ਕਿ ਉਹ ਇਸੇ ਯੂਨੀਵਰਸਿਟੀ ਦੇ ਵਿਦਿਆਰਥੀ ਰਹੇ ਨੇ ਤੇ ਜਦੋਂ ਵਿਦਿਆਰਥੀ ਧਰਨੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਤਾਂ ਉਹ ਇੱਕ ਵਿਦਿਆਰਥੀ ਦੇ ਨਾਤੇ ਯੂਨੀਵਰਸਿਟੀ ਦੇ ਨਾਲ ਆਪਣੇ ਪੁਰਾਣੇ ਜਿਹੜਾ ਉਹਨਾਂ ਦਾ ਸਾਥ ਰਿਹਾ, ਉਸ ਦੇ ਨਾਤੇ ਉਹ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਨੇ।
ਬੱਚਿਆਂ ਦੇ ਵਿੱਚ ਉਤਸ਼ਾਹ ਹੈ। ਇਹਨਾਂ ਨੇ ਇੱਕ ਬਹੁਤ ਵੱਡਾ ਮੋਰਚਾ ਫਤਿਹ ਕੀਤਾ ਹੈ। ਕਾਫੀ ਸਮੇਂ ਤੋਂ ਇਹ ਧਰਨੇ ਤੇ ਬੈਠੇ ਸਨ, ਪ੍ਰੋਟੈਸਟ ਕਰ ਰਹੇ ਸੀ, ਇੱਕ ਸ਼ਾਂਤਮਈ ਢੰਗ ਨਾਲ ਕਰ ਰਹੇ ਸੀ, ਇੱਕ ਅੱਛੇ ਮਾਹੌਲ ਦੇ ਵਿੱਚ, ਜਿਹੜਾ ਕਿ ਲੋਕਤਾਂਤਰਿਕ ਤਰੀਕਾ ਹੈ, ਉਹਦੇ ਨਾਲ ਗੈਰ ਲੋਕਤਾਂਤਰਿਕ ਜੋ ਤਾਕਤਾਂ ਨੇ ਉਹਨਾਂ ਦਾ ਮੁਕਾਬਲਾ ਇਹਨਾਂ ਨੇ ਕੀਤਾ ਅਤੇ ਇਹਨਾਂ ਨੇ ਪਹਿਲੀ ਹਾਸ ਜਿੱਤ ਆਪਣੀ ਹਾਸਲ ਕੀਤੀ, ਜਦ ਕਿ ਐਫੀਡੇਵਿਟ ਵਾਲੀ ਇੱਕ ਕੰਡੀਸ਼ਨ ਇਹਨਾਂ ਤੇ ਲਗਾ ਰੱਖੀ ਸੀ ਕਿ ਤੁਸੀਂ ਇੱਥੇ ਪ੍ਰੋਟੈਸਟ ਹੀ ਨਹੀਂ ਕਰ ਸਕਦੇ, ਕਿਸੇ ਵਕਤ ਆਪਣੀ ਆਵਾਜ਼ ਹੀ ਨਹੀਂ ਜ਼ਾਹਿਰ ਕਰ ਸਕਦੇ। ਉਸ ਦੇ ਖਿਲਾਫ ਇਹਨਾਂ ਨੇ ਕੀਤੀ ਸੀ, ਉਸ ਤੇ ਇਹਨਾਂ ਦੀ ਜਿੱਤ ਹੋਈ। ਫਿਰ ਇਹਨਾਂ ਨੇ ਦੂਜੀ ਜਿੱਤ ਇਹ ਵੀ ਹੋਈ ਕਿ ਉਹਨਾਂ ਨੇ ਆਪਣੀ ਜੋ ਨੋਟੀਫਿਕੇਸ਼ਨ ਸੀ ਸੈਨੇਟ ਨੂੰ ਭੰਗ ਕਰਨ ਵਾਲੀ, ਉਹ ਵੀ ਉਹਨਾਂ ਨੇ ਸਰਕਾਰ ਨੇ ਵਾਪਸ ਲੈ ਲਿੱਤੀ। ਅੱਜ ਧਰਨੇ ਤੇ ਹਾਲੇ ਬੈਠੇ ਨੇ ਇਸ ਕਰਕੇ ਕਿਉਂਕਿ ਸਰਕਾਰ ਤੇ ਵਿਸ਼ਵਾਸ ਨਹੀਂ, ਇੱਕ ਟਰਸਟ ਡੈਫਿਸਿਟ ਹੋਇਆ ਹੋਇਆ ਹੈ। ਸਰਕਾਰ ਦੇ ਨਾਲ ਕਿਸੇ ਗੱਲ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਇਹਨਾਂ ਨੂੰ ਨਾਲ ਦੀ ਨਾਲ ਉਹ ਪੂਰੇ ਦੇ ਪੂਰੇ ਸ਼ਡਿਊਲ ਇਲੈਕਸ਼ਨ ਦਾ ਦੇ ਦੇਣਾ ਚਾਹੀਦਾ ਸੀ। ਇਸ ਲਈ ਇਹਨਾਂ ਦੇ ਯਾਦ ਆਉਂਦੀ ਹੈ ਗੱਲ ਉਹ ਕਿ ਚਾਰ ਵਰੇ ਪਹਿਲਾਂ ਜਿਹੜੇ ਸੈਨੇਟ ਦੇ ਇਲੈਕਸ਼ਨ ਹੋਏ ਸਨ, Punjab ਦੇ ਵੱਖੋ ਵੱਖ ਸਾਰੇ ਕਾਲਜਸ ਦੇ ਵੀ ਉਹਦੇ ਵਿੱਚ ਨੁਮਾਇੰਦੇ ਆਏ ਸਨ, ਉਹ ਹਾਲੇ ਤੱਕ ਨੋਟੀਫਾਈ ਨਹੀਂ ਕੀਤਾ। ਕੋਈ ਕਾਰਨ ਨਹੀਂ ਹੈ ਕਿ ਚਾਂਸਲਰ ਉਸ ਨੋਟੀਫ ਉਸ ਇਲੈਕਸ਼ਨ ਤੇ ਬੈਠ ਜਾਵੇ, ਪੂਰੇ ਦੇ ਪੂਰੇ ਇਲੈਕਸ਼ਨ ਤੇ ਬੈਠ ਜਾਵੇ। ਇਲੈਕਸ਼ਨ ਯੂਨੀਵਰਸਿਟੀ ਨੇ ਕਰਵਾਇਆ ਸੀ, ਇਲੈਕਸ਼ਨ ਕੋਈ ਗਲਤ ਨਹੀਂ ਸੀ ਹੋਇਆ ਹੋਇਆ, ਉਹਦੇ ਨਹੀਂ ਹੋਣ ਦਿੱਤਾ। ਉਸ ਵਕਤ ਤੋਂ ਇਹਨਾਂ ਦੀ ਲੰਬੀ ਸੋਚ ਸੀ ਕੇਂਦਰ ਸਰਕਾਰ ਦੀ ਕਿ ਅਸੀਂ ਇਹ ਯੂਨੀਵਰਸਿਟੀ ਨੂੰ ਕਿਵੇਂ ਆਪਣੇ ਹੱਥ ਵਿੱਚ ਕਰ ਲਈਏ। ਮੈਂ ਭਗਵਾਂ ਸ਼ਬਦ ਇਸਤੇਮਾਲ ਨਹੀਂ ਕਰਦਾ ਕਿ ਭਗਵਾਂਕਰਨ ਕਰ ਰਹੇ ਨੇ, ਅਕਸਰ ਅਸੀਂ ਉਹ ਕਹਿੰਦੇ ਹਾਂ, ਕਿਉਂਕਿ ਇਹਨਾਂ ਨੇ ਤਾਂ ਸਹੀ ਮਾਇਨੇ 'ਚ ਭਗਵੇਂ ਰੰਗ ਨੂੰ ਵੀ ਕਲੰਕ ਕਰ ਦਿੱਤਾ ਹੈ, ਉਸ 'ਤੇ ਕਲੰਕ ਲਗਾ ਦਿੱਤਾ ਹੈ। ਭਗਵਾਂ ਰੰਗ ਤਾਂ ਇੱਕ ਤੁਹਾਡਾ ਧਾਰਮਿਕ ਰੰਗ ਹੁੰਦਾ ਹੈ, ਇਹ ਉਹਦੀ ਲੈ ਕੇ ਉਸ ਨੂੰ ਵੀ ਇਹਨਾਂ ਨੇ ਤਾਂ ਕਲੰਕਿਤ ਕਰ ਦਿੱਤਾ ਹੈ। ਇਹ ਸਹੀ ਮਾਇਨੇ ਦੇ ਵਿੱਚ ਜਿਹੜੀ ਇਹਨਾਂ ਦੀ ਸੋਚ ਹੈ ਇੱਕ ਧਰੁਵੀਕਰਨ ਦੀ, ਕਿ ਦੇਸ਼ ਨੂੰ ਵੰਡ ਦੇਣਾ ਹੈ ਅਲੱਗ-ਅਲੱਗ ਧਰਮਾਂ ਤੇ, ਆਪਣੇ ਆਪਣਾ ਰੱਖਣਾ, ਹਿੰਦੂਤਵ ਨੂੰ ਵਧਾਉਣਾ ਹੈ, ਉਹ ਏਜੰਡਾ ਇਹਨਾਂ ਦਾ ਹੈ। ਇਹਨਾਂ ਦੇ ਏਜੰਡਾ ਦੇ ਵਿੱਚ ਇਹ ਹੈ ਕਿ ਅਸੀਂ ਇਤਿਹਾਸ ਬਦਲ ਦੇਣਾ ਹੈ, ਪੁਰਾਣਾ ਇਤਿਹਾਸ ਬੱਚੇ ਪੜ੍ਹਨ ਨਾ ਸਕਣ, ਇਸ ਲਈ ਅਸੀਂ ਇਸ ਤਰ੍ਹਾਂ ਦੇ ਆਪਣੇ ਗਵਰਨਿੰਗ ਬਾਡੀਜ਼ ਬਣਾ ਦਈਏ ਕਿ ਜੋ ਅਸੀਂ ਚਾਹੀਏ ਉੱਥੇ ਉਹ ਫੈਸਲਾ ਕਰ ਦੇਣ, ਜੋ ਅਸੀਂ ਕਰਿਕੂਲਮ ਬਣਾ ਦਈਏ ਉਹ ਕਰਿਕੂਲਮ ਮੰਨ ਲੈਣ। ਐਨ ਸੀ ਆਰ ਟੀ ਦੇ ਵਿੱਚ ਤੁਸੀਂ ਵੇਖਿਆ ਹੈ ਕਿ ਕੀ ਕਰਿਕੂਲਮ ਇਹਨਾਂ ਨੇ ਬਣਾ ਬਣਾ ਕੇ ਦੇਈ ਜਾ ਰਹੇ ਨੇ, ਉਸ ਢੰਗ ਦਾ ਇਹਨਾਂ ਨੇ ਇਹ ਕੀਤਾ ਹੈ।
ਇੱਥੋਂ ਦੇ Punjab ਯੂਨੀਵਰਸਿਟੀ ਦੇ ਨੌਜਵਾਨਾਂ ਨੇ ਤੇ ਤੇ ਹੋਰ ਜਥੇਬੰਦੀਆਂ ਨੇ ਇਹਨਾਂ ਨਾਲ ਮਿਲ ਕੇ ਇਹਨਾਂ ਨੂੰ ਸਮਰਥਨ ਦਿੱਤਾ ਹੈ ਅਤੇ ਕਾਮਯਾਬੀ ਹਾਸਲ ਕੀਤੀ ਹੈ ਤੇ ਹੋਰ ਕਾਮਯਾਬੀ ਅੱਗਾਂ ਨੂੰ ਵੀ ਹਾਸਲ ਕਰਨਗੇ। ਮੈਂ ਇਸ ਚੀਜ਼ ਦੇ ਬਾਰੇ ਮੈਨੂੰ ਪੂਰਾ
ਨੂੰ ਪੋਸਟਪੋਨ ਕਰਿਆ ਗਿਆ। ਫਿਰ ਉਸ ਤੋਂ ਬਾਅਦ ਆ ਲਗਾਤਾਰ ਜਿਹੜੀ ਬਾਈ ਦੇ ਵਿੱਚ ਚੋਣਾਂ ਹੋਣੀਆਂ ਸੀ ਉਹਦੇ ਤੇ ਹੁਣ ਜਿਹੜਾ ਇਹਨਾਂ ਦਾ ਨੋਟੀਫਿਕੇਸ਼ਨ ਵੀ ਜਾਰੀ ਹੋਣਾ, ਆਪਾਂ ਇਹ ਜੰਗ ਜਿਹੜੀ ਜਿੱਤਾਂਗੇ ਵੀ ਉਹਦੇ 'ਚ ਵੀ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਣਾ, ਤਕਰੀਬਨ ਕਿੰਨੇ ਸਾਲਾਂ ਦਾ ਗੈਪ ਪੈ ਜਾਊਗਾ। ਜਿਹੜਾ ਸੈਨੇਟ ਤੇ ਸਿੰਡੀਕੇਟ ਨੇ ਡਿਸੀਜਨ ਲੈਣੇ ਸੀ, ਉਹਦਾ ਜ਼ਿੰਮੇਵਾਰ ਕੌਣ ਆ? ਉਹਦਾ ਜ਼ਿੰਮੇਵਾਰ ਸਿੱਧਾ ਤੇ ਸਿੱਧਾ ਕੇਂਦਰ ਸਰਕਾਰ ਆ। ਤੇ ਬਿਲਕੁਲ ਇੱਥੇ ਉਹ ਕਿਉਂ ਕਬਜ਼ਾ ਕਰਨਾ ਚਾਹੁੰਦੇ ਨੇ? ਕਿਉਂਕਿ ਹਰਿਆਣਾ, ਹਿਮਾਚਲ, Punjab ਇਹ ਇਕੱਠਾ ਰੀਜਨ ਆ। ਇੱਥੇ ਆਪਦੇ ਬੰਦਿਆਂ ਨੂੰ ਫਿੱਟ ਕਰਕੇ, ਉਹ ਆਪਦੇ ਤਰੀਕੇ ਦੇ ਪ੍ਰੋਫੈਸਰ ਨੂੰ ਫਿੱਟ ਕਰਕੇ, ਆਪਦੀ ਆਈਡੀਓਲੋਜੀ ਨੂੰ ਇੱਥੇ ਭੇਜ ਕੇ ਸਾਨੂੰ ਖੋਖਲਾ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਆ। ਤੇ ਜਿਹੜੀ ਲੜਾਈ ਕਿਸਾਨ ਜਥੇਬੰਦੀਆਂ ਨੇ, ਪੂਰੇ Punjab ਨੇ, ਪੂਰੇ ਹਿੰਦੁਸਤਾਨ ਨੇ, ਭਾਰਤ ਨੇ ਇਕੱਠੇ ਹੋ ਕੇ ਲੜੀ ਸੀ, ਉਹ ਚੀਜ਼ ਦੇ ਵਿੱਚ ਇਹਨਾਂ ਨੇ ਦੇਖਿਆ ਵੀ ਇਹ ਸਾਰੇ ਰੀਜ਼ਨ ਜਿੱਥੇ ਖੇਤੀਬਾੜੀ ਨਾਲ ਸੰਬੰਧਿਤ ਆ, ਜਿਹੜਾ ਇਹ ਖੂਨ ਆ ਇਹ ਹਮੇਸ਼ਾ ਇਕੱਠਾ ਹੁੰਦਾ ਤੇ ਇਹਨੂੰ ਕਿਵੇਂ ਤੋੜਿਆ ਜਾਵੇ। ਤਾਂ ਫਿਰ ਉਹਨਾਂ ਨੇ ਇਹ ਹਥਕੰਡਾ ਅਪਣਾਇਆ ਵੀ ਅਸੀਂ ਸੈਨੇਟ ਨੂੰ ਆਪਦੇ ਹੱਥਾਂ 'ਚ ਲਈਏ ਤੇ ਇੱਥੇ ਆਪਣੇ ਤਰੀਕੇ ਨਾਲ ਜਿਹੜਾ ਆਪਣੇ ਬੰਦਿਆਂ ਨੂੰ ਨੋਮੀਨੇਟ ਕਰੀਏ ਤੇ ਉਹ ਫਿਰ ਇਹਨਾਂ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਇਹਨਾਂ ਦੇ ਦੱਸੇ ਹੋਏ ਰਾਹਾਂ ਤੇ ਚੱਲਣ ਤੇ ਇਹਨਾਂ ਦੇ ਦੱਸੇ ਹੋਏ ਜਿਹੜੇ ਫੈਸਲੇ ਹੋ ਸਕਣ। ਮੈਂ ਜਿੰਨੀਆਂ ਵੀ Punjab ਦੇ ਵਿੱਚ, ਕਿਉਂਕਿ ਮੈਂ ਇਸ ਮਿੱਟੀ ਤੇ ਇਸ ਧਰਤੀ ਤੇ ਜਦੋਂ ਪੈਰ ਰੱਖਦਾ ਤੇ ਉਦੋਂ ਫਿਰ ਮੈਂ ਆਪਦਾ ਅੱਜ ਦਾ ਜੋ ਗੋਲਡੀ ਆ ਉਹਨੂੰ ਮੈਂ ਭੁੱਲ ਕੇ ਆਉਣਾ, ਉਦੋਂ ਮੈਂ ਉਰੇ Punjab ਯੂਨੀਵਰਸਿਟੀ ਦਾ ਇੱਕ ਹਿੱਸਾ ਬਣ ਕੇ ਆਉਣਾ। ਇਹ ਗਵਾਹ ਨੇ ਸਾਡੇ ਦਰਖਤ, ਇਹ ਗਵਾਹ ਨੇ ਜਿਹੜੀਆਂ ਗਲੈਰਨਾਂ ਲੱਗੀਆਂ ਹੋਈਆਂ ਨੇ, ਇਹ ਗਵਾਹ ਨੇ ਫੁੱਟਪਾਥ। ਤੇਈ ਸਾਲ ਤਾਂ ਮੈਨੂੰ ਹੋ ਗਏ ਲੜਾਈ ਲੜਦੇ ਨੂੰ, ਪਰ ਨੌਜਵਾਨ ਸਾਥੀਓ, ਕਿਸਾਨ ਜਥੇਬੰਦੀਓ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਤੁਸੀਂ ਜਿਹੜੀ ਇਹ ਲੜਾਈ ਲੜਦੇ ਹੋ। ਕੰਮ ਤਾਂ ਇਹ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ। ਅਸੀਂ ਆਪਦੀ ਬੋਲੀ ਪਿੱਛੇ ਲੜ ਰਹੇ ਹਾਂ, ਅਸੀਂ ਆਪਦੀ ਯੂਨੀਵਰਸਿਟੀ ਪਿੱਛੇ ਲੜ ਰਹੇ ਹਾਂ। ਵੀਰ ਨੇ ਬਿਲਕੁਲ ਸਹੀ ਕਿਹਾ, ਲਗਾਤਾਰ ਦਸ ਪੰਦਰਾਂ ਇੰਟਰਵਿਊ 'ਚ ਤਾਂ ਮੈਂ ਇਹ ਗੱਲ ਕਹਿ ਚੁੱਕਿਆ ਉਹ ਵੀ Punjab ਦੀ ਐਜੂਕੇਸ਼ਨ ਪਾਲਿਸੀ ਜਾ ਕਿੱਧਰ ਨੂੰ ਰਹੀ ਆ, ਕਿਉਂਕਿ ਅੱਠਵੀਂ ਤੱਕ ਅਸੀਂ ਵਿਦਿਆਰਥੀਆਂ ਨੂੰ ਫੇਲ ਹੀ ਨਹੀਂ ਕਰਦੇ। ਮੈਨੂੰ ਦੱਸੋ ਅੱਠਵੀਂ ਤੋਂ ਬਾਅਦ ਬੱਚਾ ਆਪਦੇ ਆਪ ਨੂੰ ਕਿਵੇਂ ਕਿਸ ਕੰਪੀਟੀਸ਼ਨ ਦੇ ਵਿੱਚ ਫਿੱਟ ਕਰੂਗਾ? ਇਹ ਜਾਣਬੁੱਝ ਕੇ, ਕਿਉਂਕਿ ਉਹ ਬੱਚੇ ਨੇ ਜਿਹੜੇ ਉਹ ਆਪਣੇ ਕਿਸਾਨਾਂ ਦੇ, ਗਰੀਬ ਪਰਿਵਾਰਾਂ ਦੇ, ਜਿਨ੍ਹਾਂ ਨੂੰ ਐਜੂਕੇਸ਼ਨ ਦੇਣੀ ਹੀ ਨਹੀਂ ਚਾਹੁੰਦੇ। ਜਦੋਂ ਅੱਠਵੀਂ ਤੱਕ ਕੋਈ ਬੱਚਾ ਫੇਲ ਹੀ ਨਹੀਂ ਹੋਊਗਾ ਤਾਂ ਉਹ ਕਿਵੇਂ ਆਪਦੇ ਕਰੀਅਰ ਬਾਰੇ ਸੋਚ ਸਕੂਗਾ?
ਤੇ ਉਧਰ Punjab ਯੂਨੀਵਰਸਿਟੀ ਦੇ ਪੁਰਾਣੇ ਸਟੂਡੈਂਟ, ਪੁਰਾਣੇ ਵਿਦਿਆਰਥੀ ਅਤੇ ਕੌਮਾਂਤਰੀ ਪੱਧਰ ਦੇ ਪ੍ਰਸਿੱਧੀ ਪ੍ਰਾਪਤ ਗਾਇਕ ਸਤਿੰਦਰ ਸਰਤਾਜ ਵੀ ਇਸ ਧਰਨੇ ਦੇ ਵਿੱਚ ਪਹੁੰਚੇ। ਸਤਿੰਦਰ ਸਰਤਾਜ ਨੇ ਵਿਦਿਆਰਥੀਆਂ ਦਾ ਹੌਸਲਾ ਵਧਾਇਆ ਅਤੇ ਨਾਲ ਦੀ ਨਾਲ Punjab ਯੂਨੀਵਰਸਿਟੀ ਦੇ ਪ੍ਰਤੀ ਆਪਣੇ ਪਿਆਰ ਦਾ ਸੁਨੇਹਾ ਗੀਤ ਗਾ ਕੇ ਸਤਿੰਦਰ ਸਰਤਾਜ ਨੇ ਇਸ ਧਰਨੇ ਦੇ ਵਿੱਚ ਦਿੱਤਾ।
ਸਭ ਤੋਂ ਪਹਿਲਾਂ ਇਸ ਮੇਰੇ ਲਈ ਇਹ ਦੁਨੀਆ ਦੀ ਸਭ ਤੋਂ ਮੁਕੱਦਸ ਧਰਤੀ ਹੈ ਤੇ ਮੇਰਾ ਇਹ ਦੂਜਾ ਘਰ ਹੈ। ਹਾਲਾਂਕਿ ਕਿੰਨੇ ਵਰ੍ਹੇ ਹੋ ਗਏ ਇਸ ਕੈਂਪਸ ਨੂੰ ਛੱਡਿਆਂ, ਪਰ ਹਾਲੇ ਵੀ ਗਾਹੇ ਬਗਾਹੇ ਜਦੋਂ ਵੀ ਵਕਤ ਮਿਲਦਾ, ਚਾਹੇ ਰਾਤ ਨੂੰ ਆਈਏ ਚਾਹੇ ਦਿਨੇ ਆਈਏ, ਇੱਥੇ ਸਜਦਾ ਜ਼ਰੂਰ ਕਰਕੇ ਜਾਂਦੇ ਹਾਂ, ਕਿਸੇ ਵੀ ਟੂਰ ਤੋਂ ਵਾਪਸ ਆਈਏ। ਸੋ ਮੈਨੂੰ ਇਹ ਲੱਗਦਾ ਕਿ ਜਦੋਂ ਕਿਸੇ ਚੀਜ਼ ਨੂੰ ਆਪਣਾ ਤੁਸੀਂ ਘਰ ਸਮਝਦੇ ਆ ਨਾ, ਤੇ ਉਹਦੀ ਸਾਰੀ ਦੇਖ ਰੇਖ ਤੇ ਉਹਦੀਆਂ ਸਾਰੀਆਂ ਜ਼ਿੰਮੇਵਾਰੀਆਂ ਉਸ ਘਰ ਦੇ ਮੈਂਬਰਾਂ ਦੇ ਕੋਲ ਹੀ ਹੋਣੀਆਂ ਚਾਹੀਦੀਆਂ। ਉਹ ਘਰ ਜਿਸ ਤਰ੍ਹਾਂ ਵੀ ਚੱਲਦਾ, ਚੰਗਾ ਮਾੜਾ, ਉਹ ਘਰਦਿਆਂ ਦੀ ਜ਼ਿੰਮੇਵਾਰੀ ਆ। ਬਾਹਰੋਂ ਕੋਈ ਆ ਕੇ ਉਹਨਾਂ ਦੀ ਹਮਾਇਤ ਕਰੇ, ਬਹੁਤ ਚੰਗੀ ਗੱਲ ਆ, ਪਰ ਉਹਨਾਂ ਨੂੰ ਜੇਕਰ ਕੋਈ ਹੁਕਮ ਸੁਣਾਵੇ ਜਾਂ ਕੋਈ ਕਹੇ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ ਲਓ, ਮੇਰੇ ਖਿਆਲ ਉਹ ਘਰਦਿਆਂ ਨੂੰ ਕਦੀ ਵੀ ਪਸੰਦ ਨਹੀਂ ਹੁੰਦਾ। And this is very wise of the Ministry of the Higher Education ਕਿ ਉਹਨਾਂ ਨੇ ਇਸ ਜਿਹੜੀ ਸੈਨੇਟ ਦੀ ਐਗਜ਼ਿਸਟਿੰਗ ਮੈਥੋਡੋਲੋਜੀ ਸੀਗੀ ਉਹਨੂੰ ਰਿਟੇਨ ਰੱਖਿਆ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਵੀ ਕਰਦਾ ਇਸ ਗੱਲ ਤੇ। ਤੇ ਇਹ ਇਹ ਜਿਹੜਾ ਮੋਰਚਾ ਹੈ, ਇਹ ਬਹੁਤ ਹੀ ਪੀਸਫੁਲੀ ਸਾਡਾ ਅੱਗੇ ਵਧਿਆ, ਜਿਹਦੇ ਕਰਕੇ ਜਿਹੜੀ ਸਟੂਡੈਂਟ ਦੀ ਸੋਲੀਡੈਰਿਟੀ ਆ ਉਹ ਸਭ ਤੋਂ ਵੱਧ ਵਧਾਈ ਦੀ ਹੱਕਦਾਰ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਉਹਨਾਂ ਦੇ ਨਾਮ ਦੀਆਂ, ਜਿਨ੍ਹਾਂ ਨੇ ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਤੋਂ ਇੱਥੇ ਬੈਠੇ। ਮੈਂ ਅਨਫੋਰਚੂਨੇਟਲੀ ਆਊਟ ਆਫ ਸਟੇਟ ਸੀਗਾ ਤੇ ਆ ਨਹੀਂ ਸਕਿਆ। ਅੱਜ ਹੀ ਸਵੇਰੇ ਮਤਲਬ ਕਿ ਸਿੱਧੇ ਦਿੱਲੀ ਤੋਂ ਅਸੀਂ ਇੱਥੇ ਪਹੁੰਚੇ ਹਾਂ, ਕਿਉਂਕਿ ਇਹ ਮੇਰਾ ਸਭ ਤੋਂ ਪਹਿਲਾਂ ਜ਼ਾਤੀ ਅਖਲਾਕੀ ਫਰਜ਼ ਸੀਗਾ ਕਿ ਮੈਂ ਸਭ ਤੋਂ ਪਹਿਲਾਂ ਇੱਥੇ ਪਹੁੰਚਦਾ। ਇਸ ਗੱਲ ਦੀ ਗੁਸਤਾਖੀ ਮਾਫੀ ਚਾਹੁੰਦਾ ਕਿ ਜੇ ਮੈਂ ਇੱਥੇ ਹੁੰਦਾ ਤਾਂ ਹਰ ਹਾਲਤ ਹਾਜ਼ਰ ਹੋਣਾ ਸੀ, ਪਰ ਜਿੱਦਾਂ ਕਿ ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਕਿਉਂਕਿ ਹੁਣ ਇਹ ਬੱਚਿਆਂ ਦੇ ਹੱਥ ਹੈ ਸਾਡੀ ਯੂਨੀਵਰਸਿਟੀ, ਔਰ being alumni and being the brand ambassador, international brand ambassador, ਮੈਨੂੰ ਇਸ ਗੱਲ ਦਾ ਫਖਰ ਵੀ ਆ ਕਿ ਮੈਂ ਇਸ ਕੈਂਪਸ ਦਾ ਦੀ ਪੈਦਾਇਸ਼ ਹਾਂ, ਇੱਥੋਂ ਅਸੀਂ ਵੱਡੇ ਹੋਏ ਹਾਂ। ਮੇਰੇ ਜਿਹੜੇ ਲਕਬ ਹੈ, ਜਿਹੜਾ ਡਾਕਟਰ ਦਾ ਨਾਮ ਹੈ, ਸਾਨੂੰ ਇਸ ਥਾਂ ਤੋਂ ਮਿਲਿਆ। ਜਿੰਨੀਆਂ ਵੀ ਸਾਰੀਆਂ ਚੀਜ਼ਾਂ ਹੋਈਆਂ ਨੇ, ਹੁਣ ਮੈਂ ਇਹ ਅਪੀਲ ਕਰਦਾ ਇਸ ਸਾਰੀ ਸਟੂਡੈਂਟਸ ਯੂਨੀਅਨਸ ਦੇ ਨਾਲ ਮਿਲ ਕੇ ਕੈਂਪਸ ਦੀ ਜਿਹੜੀ ਅਪੀਲ ਹੈ ਸਾਡੇ ਸਾਰਿਆਂ ਵੱਲੋਂ, ਚਾਹੇ ਜਿਹੜੇ ਗ੍ਰੇਟਰ ਅਲੂਮਨੀ ਨੇ, ਚਾਹੇ ਸੀਨੀਅਰਸ ਨੇ, ਚਾਹੇ ਜੂਨੀਅਰਸ ਨੇ, ਚਾਹੇ ਐਗਜ਼ਿਸਟਿੰਗ ਸਟੂਡੈਂਟ ਆ, ਕਿ ਜਿੰਨਾ ਕੁਛ ਐਮੀਕੇਬਲੀ ਇਹ ਐਗਜ਼ਿਸਟੈਂਸ ਸੈਨੇਟ ਨੂੰ ਤੁਸੀਂ ਰੱਖਿਆ, ਇਸੇ ਤਰ੍ਹਾਂ ਇੱਕ ਸਾਡੀ ਹੋਰ ਮੰਗ ਹੈ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਹੈ, ਜਿਹੜੀ ਪਿਛਲੇ ਡੇਢ ਸਾਲ ਤੋਂ ਨਹੀਂ ਹੋਈ, ਸਾਡੇ ਨਾਲ ਬਹੁਤ ਸਾਰੇ ਸੈਨੇਟਰਸ ਵੀ ਆਏ ਆ, ਸੀਨੀਅਰ ਮੈਂਬਰਾਂ ਵੀ ਆਏ ਆ ਸਿੰਡੀਕੇਟ ਤੋਂ, ਇਹ ਤਾਕੀਦ ਕਰਦੇ ਆ ਕਿ ਇਸ ਨੂੰ ਇਸੇ ਤਰ੍ਹਾਂ ਹੀ peacefully as soon as possible resolve ਕਰ ਲਈਏ ਆਪਾਂ, ਤਾਂ ਕਿ ਜਿਹੜੀ ਇਹਦੀ ਡਿਸਟਿੰਗੁਇਸ਼ ਜਿਹੜਾ ਇਹਦਾ ਗਲੋਰੀਅਸ ਹੈਰੀਟੇਜ ਆ ਸਾਡੀ ਇਸ ਕੈਂਪਸ ਦਾ, ਉਹ ਬਰਕਰਾਰ ਰਹੇ ਔਰ ਅਸੀਂ ਸਾਰੇ ਇੱਥੇ ਆਉਂਦੇ ਜਾਂਦੇ ਰਹੀਏ, ਮਹਿਫਲਾਂ ਲੱਗਣ। ਤੇ ਮਲ ਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ, ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜਿਆ।
ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ, ਕਾਲੀ ਰੂਹ ਤੇ ਮਲ ਦਿਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਮਿਹਰਬਾਨੀ।
ਤੇ ਉਧਰ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਸਾਨਾਂ ਦੀਆਂ ਲੰਮੇ ਸਮੇਂ ਤੋਂ ਲਟਕ ਰਹੀਆਂ ਮੰਗਾਂ ਨੂੰ ਲੈ ਕੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ। ਸੋ ਜਲੰਧਰ ਦੀਆਂ ਕਿਸਾਨ ਯੂਨੀਅਨਾਂ ਨੇ ਗੰਨੇ ਦੇ ਬਕਾਏ ਦੇ ਘੱਟੋ-ਘੱਟ ਸਮਰਥਨ ਮੁੱਲ ਦਾ ਐਲਾਨ ਨਾ ਕੀਤੇ ਜਾਣ ਵਿਰੁੱਧ ਪ੍ਰਦਰਸ਼ਨ ਦਾ ਐਲਾਨ ਕੀਤਾ ਹੈ। ਸੋ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ। ਉਹਨਾਂ ਕਿਹਾ ਕਿ ਗੰਨੇ ਦੇ ਬਕਾਏ ਦੀ ਅਦਾਇਗੀ ਦੀ ਮੰਗ ਕਰਨ ਵਾਲਾ ਇੱਕ ਮੰਗ ਪੱਤਰ ਅਠਾਰਾਂ ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਸੌਂਪਿਆ ਜਾਵੇਗਾ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਗੱਲਬਾਤ ਨਹੀਂ ਕੀਤੀ ਤਾਂ ਇੱਕੀ ਨਵੰਬਰ ਨੂੰ ਜਲੰਧਰ ਦੇ ਵਿੱਚ ਰਾਸ਼ਟਰੀ ਪੱਧਰ ਤੇ ਰਾਸ਼ਟਰੀ ਰਾਜਮਾਰਗਾਂ ਜੋ ਜਾਮ ਕੀਤਾ ਜਾਵੇਗਾ ਅਤੇ ਇਹ ਵਿਰੋਧ ਦੁਆਬਾ ਦੇ ਕਿਸਾਨ ਸੰਗਠਨਾਂ ਦੇ ਵੱਲੋਂ ਕੀਤਾ ਜਾਵੇਗਾ।
ਦੇਖੋ, ਕਿਸਾਨ ਮਜ਼ਦੂਰ ਮੋਰਚਾ ਭਾਰਤ ਦੇ Punjab ਤੇ ਹਰਿਆਣਾ ਚੈਪਟਰ ਨੇ ਚੰਡੀਗੜ੍ਹ ਕਿਸਾਨ ਭਵਨ 'ਤੇ ਜਿਹੜਾ ਫੈਸਲਾ ਕੀਤਾ ਸੀ, ਜਿਵੇਂ ਖਨੌਰੀ ਤੇ ਸ਼ੰਭੂ ਮੋਰਚੇ ਦੇ ਉੱਤੇ ਜੋ Punjab ਤੇ ਕੇਂਦਰ ਸਰਕਾਰ ਨੇ ਜ਼ਬਰ ਕਰਕੇ ਕਿਸਾਨਾਂ ਨੂੰ ਜਿਵੇਂ ਠਾਲਿਆ ਸੀਗਾ, ਉਹਦਾ ਬਕਾਇਆ ਤਿੰਨ ਕਰੋੜ ਸਤੱਤਰ ਲੱਖ, ਉਹਦੇ ਨਾਲ ਜੁੜੀਆਂ ਹੋਈਆਂ ਮੰਗਾਂ ਤੇ ਦੋਸ਼ੀ ਅਧਿਕਾਰੀ ਤੇ ਜਿੰਨੇ ਵੀ ਜ਼ਖਮੀ ਹੋਏ ਆ ਜਾਂ ਸ਼ਹੀਦ ਹੋਏ, ਉਹਨਾਂ ਦਾ ਮੁਆਵਜ਼ਾ ਲੈਣ ਵਾਲਾ, ਉਹਨਾਂ ਮੰਗਾਂ ਨੂੰ ਲੈ ਕੇ। ਔਰ ਇਹ ਤੋਂ ਵੀ ਵੱਡਾ ਮਸਲਾ ਪੂਰੇ ਦੇਸ਼ ਲੈਵਲ ਦਾ, ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦਾ ਖਰੜਾ ਰੱਦ ਕਰਾਉਣ ਲਈ ਦਸੰਬਰ ਦਾ ਪਾਰਲੀਮੈਂਟ ਦਾ ਸੈਸ਼ਨ ਨੌ ਸੌ ਚੁੱਕਾ, ਉਹ 'ਚ ਬਿੱਲ ਪਾਸ ਕਰ ਸਕਦੇ ਆ। ਉਹਦੇ ਲਈ ਪੂਰੇ Punjab ਦੇ ਅੰਦਰ ਸਤਾਰਾਂ ਦਸੰਬਰ ਨੂੰ ਡੀਸੀ ਦਫ਼ਤਰਾਂ ਤੇ ਮੋਰਚਾ ਸ਼ੁਰੂ ਹੋਊਗਾ। ਸਤਾਰਾਂ ਤੇ ਅਠਾਰਾਂ ਦਸੰਬਰ ਨੂੰ ਡੀਸੀ ਆਫਿਸ 'ਚ ਰਹਾਂਗੇ। ਜੇ ਸਰਕਾਰ ਨੇ ਨਾ ਗੱਲ ਸੁਣੀ ਤਾਂ ਉੱਨੀ ਦਸੰਬਰ ਨੂੰ ਪੂਰੇ Punjab ਦੇ ਅੰਦਰ ਰੇਲ ਰੋਕੋ ਅੰਦੋਲਨ ਸ਼ੁਰੂ ਕਰਾਂਗੇ। ਰੇਲਾਂ ਜਾਮ ਕਰਾਉਣ ਦੀ ਜ਼ਿੰਮੇਵਾਰੀ Punjab ਸਰਕਾਰ ਦੀ ਹੋਊਗੀ ਜੇ ਉਹ ਸਾਡੀ ਗੱਲ ਨਹੀਂ ਸੁਣਦੇ ਹੈਗੇ। ਤੇ ਇਹਦੇ ਨਾਲ ਦੀ ਨਾਲ ਜਿਹੜੇ ਨਵੰਬਰ ਦੇ ਸਾਡੇ ਅਨਾਉਂਸਮੈਂਟ ਹੋਏ ਆ, ਪੰਦਰਾਂ, ਸੋਲਾਂ, ਸਤਾਰਾਂ ਨਵੰਬਰ ਨੂੰ ਅਸੀਂ ਪੂਰੇ Punjab ਦੇ ਅੰਦਰ ਅਰਥੀ ਫੂਕ ਮੁਜ਼ਾਹਰੇ ਬਿਜਲੀ ਬੋਰਡ ਦੇ ਨਿੱਜੀਕਰਨ ਰੱਦ ਕਰਾਉਣ ਲਈ ਕਰਾਵਾਂ ਕਰਾਂਗੇ। ਔਰ ਇਹ ਤੋਂ ਅਗਾਂਹ ਦਸ ਦਸੰਬਰ ਨੂੰ ਲਗਭਗ ਜਿਹੜੇ ਪ੍ਰੀਪੇਡ ਮੀਟਰ ਆ, ਉਹਨਾਂ ਨੂੰ ਪੁੱਟ ਕੇ ਨੇੜੇ ਦੇ ਬਿਜਲੀ ਦਫ਼ਤਰਾਂ ਅਗਾੜੀ, ਘਰਾਂ ਅਗਾੜੀ ਲੈ ਕੇ ਜਾਵਾਂਗੇ। ਆ ਜਿਹੜੀ ਨਵੀਆਂ ਅਨਾਉਂਸਮੈਂਟਾਂ Punjab ਦੀਆਂ ਜਥੇਬੰਦੀਆਂ ਦੁਆਬੇ ਵਾਲੀਆਂ, ਗੰਨੇ ਵਾਲੀਆਂ ਨੇ ਕੀਤਾ ਵੀ ਅਸੀਂ ਅਠਾਰਾਂ ਨਵੰਬਰ ਨੂੰ ਡੀਸੀ ਦਫ਼ਤਰ ਜਲੰਧਰ ਧਰਨਾ ਦੇਵਾਂਗੇ, ਜੇ ਸਰਕਾਰ ਨੇ ਗੱਲ ਨਾ ਸੁਣੀ ਤਾਂ ਇੱਕੀ ਨੂੰ ਸੜਕ ਜਾਮ ਕਰਨਗੇ। ਇਹ ਦੋਵੇਂ ਪ੍ਰੋਗਰਾਮਾਂ 'ਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸ਼ਾਮਲ ਹੋਏਗੀ ਔਰ ਸਾਡਾ ਕਿਸਾਨ ਮਜ਼ਦੂਰ ਮੋਰਚਾ ਭਾਰਤ ਦੀ ਹਮਾਇਤ ਕਰੂਗਾ। ਬੰਦੀ ਸਿੰਘਾਂ ਦੀ ਰਿਹਾਈ ਨੂੰ ਜਿਹੜਾ ਚੌਦਾਂ ਨੂੰ ਜਥਾ ਤੁਰਨਾ, ਉਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਥਾ ਸ਼ਾਮਲ ਹੋਊਗਾ। ਔਰ ਜਿਹੜਾ ਖਾਸ ਕਰਕੇ ਪੀਜੂ Punjab ਯੂਨੀਵਰਸਿਟੀ ਚੰਡੀਗੜ੍ਹ ਦਾ ਮੋਰਚਾ ਚੱਲ ਰਿਹਾ ਵਾ, ਉਹਦੇ ਵਿੱਚ ਦਸ ਨੂੰ ਕੱਲ ਅੰਬ ਸਾਹਿਬ ਗੁਰਦੁਆਰੇ ਦਸ ਵਜੇ ਇਕੱਠੇ ਹੋਣਾ। ਸਾਰੇ ਲੋਕਾਂ ਨੂੰ ਵੱਧ ਤੋਂ ਵੱਧ ਉੱਥੇ ਪਹੁੰਚਣ ਦੀ ਅਪੀਲ ਆ ਔਰ ਉੱਥੋਂ ਯੂਨੀਵਰਸਿਟੀ ਨੂੰ ਰਵਾਨਾ ਹੋਗੇ। ਜਿਹੜਾ ਜ਼ਬਰ ਕੇਂਦਰ ਦੀ ਜਾਂ ਚੰਡੀਗੜ੍ਹ ਯੂਟੀ ਦੀ ਸਰਕਾਰ ਉਹਨਾਂ ਨਾਲ ਕਰ ਰਹੀ ਆ, ਉਹਦੀ ਅਸੀਂ ਨਿੰਦਿਆ ਕਰਦੇ ਹਾਂ। ਇਹ ਸਾਡੇ ਪ੍ਰੋਗਰਾਮ ਸੀਗੇ। ਧੰਨਵਾਦ।
Punjab ਦੇ ਵਿੱਚ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਮੁੱਖ ਮੰਤਰੀ Bhagwantmann ਦੇ ਦਿਸ਼ਾ ਨਿਰਦੇਸ਼ਾਂ ਤੇ Punjab ਪੁਲਿਸ ਦੇ ਵੱਲੋਂ ਲਗਾਤਾਰ ਦੋ ਸੌ ਤਰਵੰਜਵੇਂ ਦਿਨ ਛਾਪੇਮਾਰੀਆਂ ਕੀਤੀਆਂ ਗਈਆਂ ਨੇ, ਕਾਰਵਾਈਆਂ ਕੀਤੀਆਂ ਗਈਆਂ ਨੇ ਅਤੇ ਨਸ਼ੇ ਦੀ ਬਰਾਮਦਗੀ ਵੀ ਕੀਤੀ ਗਈ ਹੈ। Punjab ਪੁਲਿਸ ਦੇ ਵੱਲੋਂ ਜਾਣਕਾਰੀ ਨਸ਼ਰ ਕੀਤੀ ਗਈ ਹੈ। ਜਾਣਕਾਰੀ ਦੇ ਮੁਤਾਬਕ ਤਿੰਨ ਸੌ ਤਿੰਨ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ ਅਤੇ ਸੂਬੇ ਭਰ ਦੇ ਵਿੱਚ ਅਠੱਤਰ ਐਫ ਆਈ ਆਰ ਨਸ਼ੇ ਦੇ ਸੁਦਾਗਰਾਂ ਖਿਲਾਫ ਦਰਜ ਕੀਤੀਆਂ ਗਈਆਂ ਨੇ ਅਤੇ ਇਸ ਤਰ੍ਹਾਂ ਇੱਕ ਸੌ ਛੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਇਸ ਦੇ ਨਾਲ ਨਾਲ ਦੋ ਸੌ ਤਰਵੰਜਵੇਂ ਦਿਨ ਗ੍ਰਿਫਤਾਰ ਕੀਤੇ ਗਏ ਕੁੱਲ ਨਸ਼ਾ ਤਸਕਰਾਂ ਦੀ ਗਿਣਤੀ ਪੈਂਤੀ ਹਜ਼ਾਰ ਨੌ ਸੌ ਪੱਚੀ ਹੋ ਗਈ ਹੈ। ਇਹਨਾਂ ਛਾਪਿਆਂ ਦੇ ਨਤੀਜੇ ਵਜੋਂ ਗ੍ਰਿਫਤਾਰ ਕੀਤੇ ਗਏ ਨਸ਼ਾ ਤਸਕਰਾਂ ਦੇ ਕਬਜ਼ੇ ਦੇ ਵਿੱਚੋਂ ਦੋ ਸੌ ਤਰਵੰਜਵੇਂ ਦਿਨ ਸੱਤ ਸੌ ਗ੍ਰਾਮ ਹੈਰੋਇਨ, ਤਿੰਨ ਸੌ ਪੰਜਾਹ ਨਸ਼ੀਲੀਆਂ ਗੋਲੀਆਂ, ਸਤਵੰਜਾ ਹਜ਼ਾਰ ਨੌ ਸੌ ਦਸ ਰੁਪਏ ਨਗਦ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਸੋ ਲਗਾਤਾਰ Punjab ਪੁਲਿਸ ਦੇ ਵੱਲੋਂ Punjab ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰਦੇਸ਼ਾਂ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਲਗਾਤਾਰ Punjab ਪੁਲਿਸ ਦੀ ਮੁਹਿੰਮ ਜਾਰੀ ਹੈ। ਤੇ ਉਧਰ Punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ raja warring ਦੀਆਂ ਮੁਸੀਬਤਾਂ ਘਟਦੀਆਂ ਹੋਈਆਂ ਦਿਖਾਈ ਨਹੀਂ ਦੇ ਰਹੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੜਿੰਗ ਦੇ ਖਿਲਾਫ ਤਰਨਤਾਰਨ ਦੇ ਐਸਐਸਪੀ ਨੂੰ ਸ਼ਿਕਾਇਤ ਦਿੱਤੀ ਹੈ ਤੇ ਇਸ ਮਾਮਲੇ ਦੇ ਵਿੱਚ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਸ ਸ਼ਿਕਾਇਤ ਦੇ ਵਿੱਚ ਆਰੋਪ ਲਗਾਇਆ ਗਿਆ ਕਿ ਵਿਧਾਨ ਸਭਾ ਚੋਣ ਪ੍ਰਚਾਰ ਦੌਰਾਨ raja warring ਨੇ ਕੁਝ ਛੋਟੇ ਸਿੱਖ ਬੱਚਿਆਂ ਦੇ ਕੇਸਾਂ ਦੇ ਨਾਲ ਮਜ਼ਾਕ ਕੀਤਾ ਹੈ ਤੇ ਆਪੱਤੀਜਨਕ ਵੀਡੀਓ ਬਣਾਇਆ, ਜੋ ਕਿ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ। ਸੋ ਇਸੇ ਨੂੰ ਲੈ ਕੇ raja warring ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਅਪੀਲ ਐਸਜੀਪੀਸੀ ਦੇ ਵੱਲੋਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ, raja warring ਬੱਚਿਆਂ ਦੇ ਜੂੜਿਆਂ ਨੂੰ, ਕੇਸਿਆਂ ਨੂੰ ਹੱਥਾਂ ਦੇ ਨਾਲ ਛੂੰਹਦੇ ਹੋਏ ਮਜ਼ਾਕੀਆ ਅੰਦਾਜ਼ ਦੇ ਵਿੱਚ ਬੋਲਦੇ ਹੋਏ ਨਜ਼ਰ ਆ ਰਹੇ ਨੇ। ਸੋ ਐਸਜੀਪੀਸੀ ਨੇ ਇਸ ਨੂੰ ਸਿੱਖ ਭਾਈਚਾਰੇ ਦੀਆਂ ਧਾਰਮਿਕ ਭਾਵਨਾਵਾਂ ਦਾ ਅਪਮਾਨ ਦੱਸਿਆ ਤੇ ਇਹ ਵੀ ਕਿਹਾ ਕਿ ਜਾਣਬੁੱਝ ਕੇ ਬੱਚਿਆਂ ਦਾ ਮਜ਼ਾਕ ਉਡਾਉਣ ਵਾਲਾ ਇਹ ਕੰਮ ਕੀਤਾ ਗਿਆ ਹੈ। ਐਸਜੀਪੀਸੀ ਦਾ ਕਹਿਣਾ ਹੈ ਕਿ ਇਸ ਵੀਡੀਓ ਨੇ ਹਰ ਪਾਸੇ ਸੁਣਨ ਵਾਲਿਆਂ ਦੀਆਂ ਭਾਵਨਾਵਾਂ ਨੂੰ ਆਹਤ ਕੀਤਾ ਹੈ। ਸੋ ਐਸਜੀਪੀਸੀ ਨੇ ਇਸ ਮਾਮਲੇ 'ਚ ਤਰਨਤਾਰਨ ਦੇ ਐਸਐਸਪੀ ਨੂੰ ਬੇਨਤੀ ਕੀਤੀ ਹੈ ਕਿ raja warring ਦੇ ਖਿਲਾਫ ਸੰਬੰਧਿਤ ਧਾਰਾਵਾਂ ਦੇ ਤਹਿਤ ਐਫ ਆਈ ਆਰ ਦਰਜ ਕਰਕੇ ਉਚਿਤ ਕਾਰਵਾਈ ਕੀਤੀ ਜਾਵੇ। ਗੁਜਰਾਤ ਦੇ ਅੱਤਵਾਦੀ ਵਿਰੋਧੀ ਦਸਤੇ ਨੇ ਅਹਿਮਦਾਬਾਦ ਦੇ ਅਦਲਾਜ ਦੇ ਵਿੱਚ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਏਟੀਐਸ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਤੇ ਨਜ਼ਰ ਰੱਖ ਰਹੀ ਸੀ। ਭਰੋਸੇਯੋਗ ਸੂਤਰਾਂ ਦੀ ਜਾਣਕਾਰੀ ਤੇ ਕਾਰਵਾਈ ਕਰਦੇ ਹੋਏ ਏਟੀਐਸ ਨੇ ਐਤਵਾਰ ਨੂੰ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਹੈ। ਜਾਂਚ ਤੋਂ ਪਤਾ ਲੱਗਾ ਹੈ ਕਿ ਤਿੰਨੋਂ ਹੀ ਆਈਐਸਆਈਐਸ ਦੇ ਲਈ ਕੰਮ ਕਰ ਰਹੇ ਸਨ। ਏਟੀਐਸ ਨੂੰ ਸੂਚਨਾ ਮਿਲੀ ਕਿ ਅੱਤਵਾਦੀ ਹਥਿਆਰ ਇਕੱਠੇ ਕਰਨ ਲਈ ਗੁਜਰਾਤ ਜਾ ਰਹੇ ਨੇ ਅਤੇ ਦੇਸ਼ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਹਮਲੇ ਕਰਨ ਦੀ ਯੋਜਨਾ ਬਣਾ ਰਹੇ ਸਨ। ਤਿੰਨੋਂ ਅੱਤਵਾਦੀਆਂ ਨੂੰ ਵੱਖ-ਵੱਖ ਮੋਡਿਊਲਾਂ ਦਾ ਇਹ ਹਿੱਸਾ ਸਨ। ਏਟੀਐਸ ਦੇ ਰਡਾਰ ਤੇ ਅੱਤਵਾਦੀ ਦੇਸ਼ ਤੇ ਕਿੱਥੇ-ਕਿੱਥੇ ਹਮਲਾ ਕਰਨ ਦੀ ਯੋਜਨਾ ਬਣਾ ਰਹੇ ਸਨ, ਇਹ ਪਤਾ ਲਗਾਉਣ ਲਈ ਜਾਂਚ ਸ਼ੁਰੂ ਕੀਤੀ ਗਈ ਅਤੇ ਗੁਜਰਾਤ ਏਟੀਐਸ ਇੱਕ ਪ੍ਰੈਸ ਕਾਨਫਰੰਸ ਦੇ ਰਾਹੀਂ ਇਸ ਸੰਬੰਧੀ ਵੇਰਵੇ ਵੀ ਉਹਨਾਂ ਵੱਲੋਂ ਦਿੱਤੇ ਗਏ ਨੇ। ਇਸ ਤੋਂ ਪਹਿਲਾਂ ਗੁਜਰਾਤ ਅੱਤਵਾਦੀ ਵਿਰੋਧੀ ਦਸਤੇ ਨੇ ਅਗਸਤ ਦੇ ਵਿੱਚ ਚਾਰ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਸੀ। ਇਹਨਾਂ ਵਿੱਚੋਂ ਦੋ ਗੁਜਰਾਤ ਦੇ ਤੇ ਇੱਕ ਦਿੱਲੀ ਅਤੇ ਇੱਕ ਨੋਇਡਾ ਦਾ ਰਹਿਣ ਵਾਲਾ ਸੀ। ਤੇ ਹੁਣ ਮੌਸਮ ਤੇ ਪਾਉਂਦੇ ਹਾਂ ਇੱਕ ਨਜ਼ਰ। Punjab ਦੇ ਵਿੱਚ ਮੌਸਮ ਨੂੰ ਲੈ ਕੇ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਦਰਅਸਲ ਪੱਛਮੀ ਗੜਬੜੀ ਕਾਰਨ ਪਏ ਮੀਂਹ ਤੋਂ ਬਾਅਦ Punjab ਦੇ ਵਿੱਚ ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲਿਆ। ਸੂਬੇ ਦੇ ਵਿੱਚ ਠੰਡ ਨੇ ਅਚਾਨਕ ਜ਼ੋਰ ਫੜ ਲਿਆ ਹੈ। ਇਸ ਦੇ ਚਲਦਿਆਂ ਤਾਪਮਾਨ ਦੇ ਵਿੱਚ ਚਾਰ ਡਿਗਰੀ ਸੈਲਸੀਅਸ ਦੀ ਗਿਰਾਵਟ ਦਰਜ ਕੀਤੀ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ Punjab ਦੇ ਵਿੱਚ ਮੌਸਮ ਨੂੰ ਲੈ ਕੇ ਵੱਡਾ ਬਦਲਾਅ ਦੇਖਣ ਨੂੰ ਮਿਲ ਸਕਦਾ ਹੈ। ਮੌਸਮ ਵਿਭਾਗ ਦੇ ਮੁਤਾਬਕ ਪੱਛਮੀ ਗੜਬੜੀ ਕਾਰਨ ਇਹ ਬਦਲਾਅ ਹੋਵੇਗਾ। ਇਸ ਦੇ ਅਸਰ ਸਿੱਧੇ ਤੌਰ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਵੇਖਣ ਨੂੰ ਮਿਲੇਗਾ। ਧੁੰਦ ਦਾ ਅਸਰ ਵੀ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਨਾਲ ਕੜਾਕੇ ਦੀ ਠੰਡ ਵੀ ਅਗਲੇ ਦੋ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਵੇਗੀ। ਮੌਸਮ ਵਿਭਾਗ ਵੱਲੋਂ ਗਿਆਰਾਂ ਤਰੀਕ ਤੱਕ ਮੌਸਮ ਦੇ ਵਿੱਚ ਵੱਡੀ ਤਬਦੀਲੀ ਦੇਖਣ ਨੂੰ ਮਿਲਣ ਦੀ ਪੇਸ਼ਨਗੋਈ ਕੀਤੀ ਗਈ ਹੈ। ਫਿਲਹਾਲ ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦਾ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਪਿਛਲੇ ਕਈ ਦਿਨਾਂ ਤੋਂ Punjab ਦੇ ਵਿੱਚ ਲਗਾਤਾਰ ਧੁੰਦ ਦੇਖਣ ਨੂੰ ਮਿਲ ਰਹੀ ਹੈ। ਸਵੇਰੇ ਸ਼ਾਮ ਮੌਸਮ ਦੇ ਵਿੱਚ ਵਿਜ਼ੀਬਿਲਟੀ ਹੈ ਜੋ ਦੇਖਣ ਦੀ ਸਮਰੱਥਾ ਉਹ ਘਟ ਜਾਂਦੀ ਹੈ ਅਤੇ ਧੁੰਦ ਹੈ ਜਿਹੜੀ ਦਿਨ ਪਰ ਦਿਨ ਸੰਘਣੀ ਹੁੰਦੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, Punjab ਦੇ ਕਈ ਇਲਾਕਿਆਂ ਦੇ ਵਿੱਚ ਵਿਜ਼ੀਬਿਲਟੀ ਹੈ ਜਿਹੜੀ ਸਵੇਰ ਸਾਰ ਪੰਜ ਸੌ ਮੀਟਰ ਤੋਂ ਵੀ ਘੱਟ ਦੇਖੀ ਗਈ ਹੈ। ਸੋ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਜਿਵੇਂ ਜਿਵੇਂ ਠੰਡ ਵੱਧ ਰਹੀ ਹੈ, ਆਉਣ ਜਾਣ ਦੀਆਂ ਆਵਾਜਾਈ ਦੀਆਂ ਦਿੱਕਤਾਂ ਵੀ ਸਾਹਮਣੇ ਆ ਰਹੀਆਂ ਨੇ, ਕਿਉਂਕਿ ਧੁੰਦ ਕਰਕੇ ਰਫ਼ਤਾਰ ਹੈ ਜਿਹੜੀ ਧੀਮੀ ਰੱਖ ਕੇ ਉਹ ਵਾਹਨ ਚਲਾਉਣੇ ਪੈ ਰਹੇ ਨੇ। ਲੋਕਾਂ ਦੇ ਕੱਪੜਿਆਂ ਦੇ ਵਿੱਚ ਵੀ ਬਦਲਾਅ ਮਹਿਸੂਸ ਕੀਤਾ ਜਾ ਰਿਹਾ ਹੈ। ਸਵੇਰੇ ਸ਼ਾਮ ਮੋਟਰਸਾਈਕਲਾਂ, ਸਕੂਟਰਾਂ ਤੇ ਆਉਣ ਜਾਣ ਵਾਲੇ ਲੋਕਾਂ ਵੱਲੋਂ ਲੋਈਆਂ ਲੈ ਕੇ ਹੁਣ ਸਫ਼ਰ ਕੀਤਾ ਜਾ ਰਿਹਾ ਹੈ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।